ਪਰਮੇਸ਼ਰ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਆਪਾਂ ਸਵੇਰ ਦੇ ਸਮੇਂ ਦੇ ਵਿੱਚ ਪਰਮੇਸ਼ਰ ਦੀ ਪਾਕ ਔਰ ਪਵਿੱਤਰ ਹਜ਼ੂਰੀ 'ਚ ਇਕੱਠੇ ਹੋਏ ਹਾਂ। ਧੰਨਵਾਦ ਕਰਦੇ ਹਾਂ ਉਸ ਮਹਾਨ ਖੁਦਾਵੰਦ ਦਾ ਅੱਜ ਦੇ ਸੁੰਦਰ ਦਿਨ ਦੇ ਲਈ, ਅੱਜ ਦੇ ਜੋ ਸੁੰਦਰ ਸਮਾਂ ਪ੍ਰਭੂ ਨੇ ਸਾਨੂੰ ਦਿਖਾਇਆ। ਸੱਚਮੁੱਚ ਖੁਦਾ ਦੀ ਗ੍ਰੇਸ ਅਤੇ ਉਹਦੀ ਕਿਰਪਾ ਦੇ ਸਦਕੇ ਅੱਜ ਦੇ ਸਮੇਂ ਨੂੰ ਅਸੀਂ ਦੇਖਿਆ। ਉਹ ਮਹਾਨ ਖੁਦਾਵੰਦ ਆ, ਉਹ ਪਵਿੱਤਰ ਪਰਮੇਸ਼ਰ ਆ, ਉਹ ਮਦਦਗਾਰ ਖੁਦਾ ਆ। ਉਸ ਦੀ ਮਦਦ ਔਰ ਉਸ ਦੀ ਕਿਰਪਾ ਦੇ ਵਸੀਲੇ ਅੱਜ ਅਸੀਂ ਇੱਥੇ ਪਹੁੰਚੇ ਹਾਂ। ਅੱਜ ਦਾ ਇਹ ਮੁਬਾਰਕ ਦਿਨ ਖੁਦਾ ਨੇ ਸਾਨੂੰ ਦਿਖਾਇਆ। ਔਰ ਸਭ ਤੋਂ ਪਹਿਲਾਂ ਜਾਣਾਂਗੇ ਗਵਾਹੀਆਂ ਨੂੰ ਕਿ ਕਿਸ ਤਰ੍ਹਾਂ ਜਿਨ੍ਹਾਂ ਨੇ ਵੀ ਖੁਦਾ ਨੂੰ ਪੁਕਾਰਿਆ, ਉਹਨਾਂ ਨੇ ਆਪਣੇ ਉੱਤਰ ਸੁਰਗ ਰਾਜ ਦੇ ਵਿੱਚੋਂ ਪਾਏ। ਉਹ ਜਾਣਨ ਦੇ ਲਈ ਪੜ੍ਹਦੇ ਹਾਂ। ਪਹਿਲੀ ਗਵਾਹੀ ਕ੍ਰਿਸ਼ਨਾ ਦੀ ਆ। ਉਹਨਾਂ ਦੇ ਘਰ ਇੱਕ ਛੋਟੀ ਬੱਚੀ ਸੀ ਜਿਸ ਦੇ ਕੰਨ ਦੇ ਵਿੱਚ ਤੀਲੀ ਟੁੱਟ ਗਈ ਸੀ ਔਰ ਉਹ ਨਿਕਲ ਨਹੀਂ ਸੀ ਰਹੀ ਔਰ ਬੱਚਾ ਕਾਫੀ ਪਰੇਸ਼ਾਨ ਹੋ ਰਿਹਾ ਸੀ, ਉਹ ਤੀਲੀ ਨਿਕਲ ਹੀ ਨਹੀਂ ਰਹੀ ਸੀ। ਤਾਂ ਉਹਨਾਂ ਨੇ ਵਿਸ਼ਵਾਸ ਦੇ ਨਾਲ ਪ੍ਰੇਅਰ ਲਾਈਨ ਨੰਬਰ 'ਤੇ ਕਾਲ ਕਰਕੇ ਪ੍ਰੇਅਰ ਕਰਵਾਈ। ਪ੍ਰੇਅਰ ਤੋਂ ਬਾਅਦ ਉਹ ਦੱਸਦੇ ਆ ਤੀਲੀ ਨਿਕਲੀ, ਪਰ ਤੀਲੀ ਦੇ ਨਾਲ ਇੱਕ ਛੋਟਾ ਜਿਹਾ ਮੋਤੀ ਵੀ ਨਿਕਲਿਆ। ਔਰ ਇਸ ਗੱਲ ਤੋਂ ਬੜੇ ਪਰੇਸ਼ਾਨ ਸੀਗੇ ਕਿ ਤੀਲੀ ਤਾਂ ਲੰਬੀ ਸੀ, ਆਪਾਂ ਸਮਝ ਸਕਦੇ ਵੀ ਅੱਗੇ ਨਹੀਂ ਜਾਣੀ, ਪਰ ਖੁਦਾ ਨੇ ਉਸ ਬੱਚੇ ਨੂੰ ਉਸ ਮੋਤੀ ਤੋਂ ਵੀ ਬਚਾਇਆ, ਕਿਉਂਕਿ ਉਹ ਮੋਤੀ ਬਹੁਤ ਛੋਟਾ ਤੇ ਕਹਿ ਸਕਦੇ ਹਾਂ ਵੀ ਬਰੀਕ ਹੁੰਦਾ, ਉਹ ਅੱਗੇ ਵੀ ਜਾ ਸਕਦਾ ਸੀ ਕੰਨ ਦੇ, ਪਰ ਪਰਮੇਸ਼ਰ ਨੇ ਉਸ ਬੱਚੇ ਦੀ ਹਿਫਾਜ਼ਤ ਕੀਤੀ। ਤੀਲੀ ਅਤੇ ਮੋਤੀ ਨਿਕਲੇ ਔਰ ਬੱਚੇ ਦਾ ਕੰਨ ਬਿਲਕੁਲ ਮਹਿਫੂਜ਼ ਸੀਗਾ। ਔਰ ਇਹ ਸਭ ਖੁਦਾ ਨੇ ਉਹਨਾਂ ਦੀ ਆਵਾਜ਼ ਨੂੰ ਸੁਣਿਆ ਤੇ ਉਹਨਾਂ ਦੀ ਮਦਦ ਭੇਜੀ, ਇਸ ਲਈ ਹੋਇਆ, ਜਿਸ ਕਰਕੇ ਉਹ ਖੁਦਾ ਦਾ ਦਿਲ ਤੋਂ ਧੰਨਵਾਦ ਕਰਦੇ ਆ। ਅਗਲੀ ਗਵਾਹੀ ਸਿਸਟਰ ਪਰਮਜੀਤ ਦੀ ਆ। ਉਹ ਦੱਸਦੇ ਆ ਕਿ ਉਹਨਾਂ ਨੇ ਫਾਸਟਿੰਗ ਕੀਤੀ ਔਰ ਚਰਚ ਦੇ ਵਿੱਚ ਰੋਟੀ ਬਣਾਉਣ ਲਈ ਪੈਸੇ ਦਾ ਪ੍ਰਬੰਧ ਕਰਨਾ ਚਾਹੁੰਦੇ ਸੀ। ਫਾਸਟਿੰਗ ਉਹਨਾਂ ਨੇ ਇਸੇ ਵਿਸ਼ੇ ਲਈ ਕੀਤੀ ਕਿਉਂਕਿ ਉਹ ਚਰਚ ਦੇ ਵਿੱਚ ਲੰਗਰ ਲਾਉਂਦੇ ਸੀ ਔਰ ਲੰਗਰ ਦੀ ਤਰੀਕ ਉਹਨਾਂ ਦੀ ਆ ਗਈ ਸੀ, ਪਰ ਉਹਨਾਂ ਕੋਲੇ ਪੈਸੇ ਦਾ ਪ੍ਰਬੰਧ ਨਹੀਂ ਸੀ। ਤਾਂ ਫਾਸਟਿੰਗ ਦੇ ਵਿੱਚ ਖੁਦਾ ਨੇ ਉਹਨਾਂ ਦੇ ਪੈਸੇ ਦਾ ਪ੍ਰਬੰਧ ਕੀਤਾ। ਉਹਨਾਂ ਨੇ ਚਰਚ ਦੇ ਵਿੱਚ ਜੋ ਸੋਚਿਆ ਸੀ ਉਸ ਤੋਂ ਵੀ ਵਧੀਆ ਲੰਗਰ ਲਾਇਆ ਔਰ ਪਰਮੇਸ਼ਰ ਨੇ ਉਹਨਾਂ ਦੀਆਂ ਜ਼ਰੂਰਤਾਂ ਨੂੰ ਪੂਰੀਆਂ ਕੀਤਾ। ਇਸ ਗਵਾਹੀ ਦੇ ਲਈ ਸਿਸਟਰ ਪਰਮੇਸ਼ਰ ਦਾ ਦਿਲ ਤੋਂ ਧੰਨਵਾਦ ਕਰਦੇ ਹਨ। ਸੱਚਮੁੱਚ ਖੁਦਾ ਬਹੁਤ ਹੀ ਮਦਦਗਾਰ ਪਰਮੇਸ਼ਰ ਹੈ, ਸੱਚਾ ਸਹਾਇਕ ਹੈ, ਦਇਆ ਕਰਨ ਵਾਲਾ ਹੈ ਔਰ ਉਹਦੀ ਕਿਰਪਾ ਸਦਾ ਦੀ ਹੈ। ਜੋ ਵੀ ਜਨ ਪਰਮੇਸ਼ਰ ਦੇ ਨਾਮ 'ਤੇ ਭਰੋਸਾ ਰੱਖ ਲੈਂਦੇ ਆ ਨਾ, ਫਿਰ ਉਹਨਾਂ ਦੀਆਂ ਜ਼ਰੂਰਤਾਂ ਉਹਨਾਂ ਦੀਆਂ ਆਪਣੀਆਂ ਨਹੀਂ ਰਹਿ ਜਾਂਦੀਆਂ, ਫਿਰ ਖੁਦਾ ਦੀਆਂ ਹੋ ਜਾਂਦੀਆਂ। ਔਰ ਜਦ ਅਸੀਂ ਇਹ ਸੋਚਦੇ ਨੇ ਕਿ ਖੁਦਾ, ਅੱਜ ਤੋਂ ਇਹ ਕੰਮ ਤੇਰਾ ਆ, ਇਹ ਜ਼ਰੂਰਤ ਤੇਰੀ ਆ, ਇਹ ਸ਼ਰਮਿੰਦਗੀ ਤੈਨੂੰ ਆਉਣੀ ਆ, ਜੇ ਨਾ ਹੋਊਗਾ ਤਾਂ ਲੋਕਾਂ ਨੇ ਤੈਨੂੰ ਕਹਿਣਾ, ਤਾਂ ਖੁਦਾ ਬਾਖੂਬੀ ਉਸ ਕੰਮ ਨੂੰ ਕਰਕੇ ਦਿੰਦਾ ਆ। ਇਸੇ ਕਰਕੇ ਖੁਦਾ ਦੇ ਨਾਮ 'ਤੇ ਭਰੋਸਾ ਰੱਖਿਆ ਕਰੋ, ਕਿਉਂਕਿ ਜਿਹੜੇ ਕੰਮ ਸਾਥੋਂ ਨਹੀਂ ਹੋ ਸਕਦੇ ਨਾ, ਉਹ ਖੁਦਾ ਦਾ ਆਤਮਾ ਬਹੁਤ ਵਧੀਆ ਤਰੀਕੇ ਨਾਲ ਕਰ ਸਕਦਾ ਹੈ। ਸੋ ਅੱਜ ਦੇ ਵਚਨ ਦੇ ਟਾਈਟਲ ਬਾਰੇ ਜਾਣਾਂਗੇ, ਜਿਵੇਂ ਅਸੀਂ ਲਿਖਿਆ ਕਿ ਇਸ ਪ੍ਰਾਰਥਨਾ ਦੇ ਨਾਲ ਤੁਹਾਡੇ ਬੱਚਿਆਂ ਦੇ ਜੀਵਨ ਬਦਲ ਜਾਣਗੇ। ਖੁਦਾ ਦਾ ਵਚਨ, ਉਹਦੀ ਪ੍ਰਾਰਥਨਾ ਦੇ ਸ਼ਬਦ ਬਹੁਤ ਮਹਾਨ ਆ। ਕਲਾਮ 'ਚ ਲਿਖਿਆ, ਤੂੰ ਜੋ ਬੋਲੇਗਾ ਨਾ, ਤੇਰੇ ਲਈ ਉਹੀ ਹੋ ਜਾਊਗਾ। ਜੋ ਤੂੰ ਮੁਖ ਚੋਂ ਕੱਢੇਗਾ, ਉਹ ਤੇਰੇ ਲਈ ਕੀਤਾ ਜਾਊਗਾ। ਕਈ ਵਾਰ ਅਸੀਂ ਆਪਣੇ ਬੱਚਿਆਂ ਦੇ ਲਈ ਗਲਤ ਅੰਗੀਕਾਰ ਕਰਦੇ ਹਾਂ।
ਅਸੀਂ ਕਹਿੰਦੇ ਕਿ ਇਹ ਤਾਂ ਬਾਹਲਾ ਹੀ ਸ਼ੈਤਾਨ ਆ, ਇਹ ਤਾਂ ਬਾਹਲਾ ਹੀ ਢੀਠ ਆ, ਇਹਨੇ ਤਾਂ ਬੁਰਾ ਨਿਕਲਣਾ ਆ, ਇਹ ਤਾਂ ਹੱਥੋਂ ਨਿਕਲ ਗਿਆ ਆ, ਇਹਦਾ ਕੁਛ ਨਹੀਂ ਹੋ ਸਕਦਾ, ਇਹ ਕਿੱਥੋਂ ਪੜ੍ਹ ਲੂਗਾ, ਇਹਨੂੰ ਕਿੱਥੋਂ ਕੰਮ ਮਿਲ ਜੂਗਾ, ਇਹ ਕਿੱਥੇ ਕੁਛ ਕਰ ਲੂਗਾ। ਜਦੋਂ ਅਸੀਂ ਗਲਤ ਅੰਗੀਕਾਰ ਕਰਦੇ ਹਾਂ ਨਾ, ਫਿਰ ਅਸੀਂ ਗਲਤ ਅੰਗੀਕਾਰ ਕਰਕੇ ਆਪਣੇ ਬੱਚੇ ਦੀ ਲਾਈਫ ਦੇ ਵਿੱਚ ਖੁੱਲ੍ਹੇ ਹੋਏ ਵੀ ਰਾਹ ਬੰਦ ਕਰ ਦਿੰਦੇ ਹਾਂ। ਅਤੇ ਜਦ ਐਸਾ ਹੋ ਜਾਂਦਾ ਤਾਂ ਫਿਰ ਉਹਦਾ ਸਾਰਾ ਦੋਸ਼ ਅਸੀਂ ਰੱਬ 'ਤੇ ਮੜ੍ਹ ਦਿੰਦੇ ਹਾਂ ਕਿ ਰੱਬ ਨੇ ਸਾਡੇ ਬੱਚੇ ਬਾਰੇ ਨਹੀਂ ਕੁਛ ਸੋਚਿਆ, ਲੋਕਾਂ ਦੇ ਜਵਾਕ ਡੀਸੀ ਲੱਗ ਗਏ, ਲੋਕਾਂ ਦੇ ਜਵਾਕ ਉਹ ਬਣ ਗਏ, ਪਰ ਸਾਡੇ ਬੱਚੇ ਦਾ ਕੁਛ ਬਣਿਆ ਹੀ ਨਹੀਂ। ਇਸ ਕਰਕੇ ਅਸੀਂ ਬਾਅਦ 'ਚ ਪੂਰਾ ਦਾ ਪੂਰਾ ਦੋਸ਼ ਚੱਕ ਕੇ ਖੁਦਾ ਸਿਰ ਮੜ੍ਹ ਦਿੰਦੇ ਹਾਂ, ਪਰ ਜਦ ਕਿ ਗਲਤ ਅੰਗੀਕਾਰ ਸਾਡਾ ਹੀ ਹੁੰਦਾ ਆ। ਸੋ ਅੱਜ ਖੁਦਾ ਅੱਜ ਦੇ ਵਚਨ ਦੇ ਦੁਆਰਾ ਸਾਨੂੰ ਸਿਖਾਊਗਾ ਕਿ ਤੁਹਾਡੀ ਲਾਈਫ ਦੇ ਵਿੱਚ ਪਰਮੇਸ਼ਰ ਉਦੋਂ ਕੰਮ ਕਰਦਾ ਜਦ ਪਰਮੇਸ਼ਰ ਦੇਖੇ ਵੀ ਇਹਦੇ ਹਾਲਾਤ ਬਦਲ ਸਕਦੇ ਆ। ਮਤਲਬ ਖੁਦਾ ਤੁਹਾਡੇ ਵੱਲੋਂ ਵੀ ਕੋਈ ਚਾਹਤ ਵੇਖੇ। ਉਸ ਤੋਂ ਬਿਨਾਂ ਖੁਦਾ ਤਾਂ ਮੁਰਦਿਆਂ ਨੂੰ ਵੀ ਜਿੰਦਾ ਕਰ ਦਿੰਦਾ, ਖੁਦਾ ਤਾਂ ਮਰੀਆਂ ਹੋਈਆਂ ਆਸਾਂ ਨੂੰ ਵੀ ਜਵਾ ਦਿੰਦਾ। ਅਸੀਂ ਇਹ ਕਹਿ ਦਿੰਦੇ ਨਾ ਵੀ ਬਸ ਹੁਣ ਇੱਥੋਂ ਸਾਨੂੰ ਕੋਈ ਆਸ ਨਹੀਂ, ਇਹਦਾ ਕੁਛ ਨਹੀਂ ਹੋ ਸਕਦਾ, ਇਹ ਕੀ ਕਰ ਲੂਗਾ, ਇਹਦਾ ਕਿੱਥੋਂ ਕੁਛ ਬਣ ਜੂਗਾ। ਪਰ ਖੁਦਾ ਸਾਨੂੰ ਕਹਿੰਦਾ ਕਿ ਇਸ ਵਰਡ ਨੂੰ ਕੈਂਸਲ ਕਰੋ, ਕਿਉਂਕਿ ਜਿੱਥੇ ਖੁਦਾ ਆ ਨਾ ਉੱਥੇ ਸਭ ਕੁਛ ਪੋਸੀਬਲ ਆ, ਐਵਰੀਥਿੰਗ, ਹਰ ਇੱਕ ਕੁਛ ਹੋ ਸਕਦਾ ਜਿੱਥੇ ਸਾਨੂੰ ਖੁਦਾ ਦੇ ਨਾਮ 'ਤੇ ਭਰੋਸਾ ਹੋਵੇ। ਸੋ ਪਰਮੇਸ਼ਰ ਸਾਨੂੰ ਕੀ ਸਿਖਾਉਂਦਾ, ਖੁਦਾ ਸਾਨੂੰ ਕੀ ਸਮਝਾਉਂਦਾ, ਕੀ ਕਹਿੰਦਾ ਹੈ ਅੱਜ ਦਾ ਇਹ ਵਚਨ, ਜਾਣਨ ਦੇ ਲਈ ਪੜ੍ਹਦੇ ਹਾਂ। ਅੱਜ ਸਵੇਰ ਦਾ ਵਚਨ ਹੈ ਲੂਕਾ ਅਧਿਆਇ 7 ਦੀ 11 ਤੋਂ ਲੈ ਕੇ 15 ਨੰਬਰ ਆਇਤ। ਇਸ ਦੇ ਪਿੱਛੋਂ ਇਹ ਹੋਇਆ, ਯੀਸ਼ੂ ਨਾਈਨ ਨਾਮ ਦੇ ਇੱਕ ਨਗਰ ਵਿੱਚ ਨੂੰ ਗਿਆ ਅਤੇ ਉਸ ਦੇ ਚੇਲੇ ਅਤੇ ਵੱਡੀ ਭੀੜ ਉਸ ਦੇ ਨਾਲ ਤੁਰੀ ਜਾਂਦੀ ਸੀ। ਅਤੇ ਜਿਸ ਵੇਲੇ ਉਹ ਨਗਰ ਦੇ ਫਾਟਕ ਦੇ ਨੇੜੇ ਪੁੱਜਿਆ ਤਾਂ ਵੇਖੋ, ਲੋਕ ਇੱਕ ਮੁਰਦੇ ਨੂੰ ਬਾਹਰ ਲਈ ਜਾਂਦੇ ਸਨ, ਜੋ ਆਪਣੀ ਮਾਂ ਦਾ ਇਕਲੌਤਾ ਪੁੱਤਰ ਸੀ ਅਤੇ ਉਹ ਵਿਧਵਾ ਸੀ। ਨਗਰ ਦੀ ਵੱਡੀ ਭੀੜ ਉਸ ਦੇ ਨਾਲ ਸੀ। ਪ੍ਰਭੂ ਨੇ ਵੇਖ ਕੇ ਉਸ ਉੱਤੇ ਤਰਸ ਖਾਧਾ ਅਤੇ ਉਸ ਨੂੰ ਆਖਿਆ, ਨਾ ਰੋ। ਅਤੇ ਨੇੜੇ ਆ ਕੇ ਅਰਥੀ ਨੂੰ ਛੂਹਿਆ ਅਤੇ ਚੁੱਕਣ ਵਾਲੇ ਰੁਕ ਗਏ। ਤਦ ਉਸਨੇ ਕਿਹਾ, ਹੇ ਜਵਾਨ, ਮੈਂ ਤੈਨੂੰ ਕਹਿੰਦਾ ਹਾਂ, ਉੱਠ। ਤਦ ਉਹ ਮੁਰਦਾ ਉੱਠ ਕੇ ਬੈਠ ਗਿਆ ਅਤੇ ਬੋਲਣ ਲੱਗ ਪਿਆ, ਅਤੇ ਯੀਸ਼ੂ ਨੇ ਉਸ ਨੂੰ ਉਸ ਦੀ ਮਾਂ ਨੂੰ ਸੌਂਪ ਦਿੱਤਾ। ਹਾਲੇਲੂਇਆ। ਸੋ ਅੱਜ ਦਾ ਵਚਨ ਮਾਂ ਤੇ ਬੱਚੇ ਲਈ ਆ। ਅਸੀਂ ਦੇਖਦੇ ਹਾਂ ਇੱਕ ਵਿਧਵਾ ਔਰਤ ਜਿਹਦਾ ਪਤੀ ਨਾ ਹੋਵੇ। ਸੋ ਜਦੋਂ ਮਾਂ-ਬਾਪ ਇੱਕ ਧੀ ਨੂੰ ਵਿਆਹ ਦਿੰਦੇ ਆ ਨਾ, ਉਹਦੇ ਵੱਲੋਂ ਫ੍ਰੀ ਹੋ ਜਾਂਦੇ, ਮਤਲਬ ਉਹ ਇੱਕ ਆਦਮੀ ਦੇ ਹੱਥ ਸੌਂਪਦੇ ਔਰ ਕਹਿੰਦੇ ਕਿ ਅੱਜ ਤੋਂ ਸਾਡੀ ਕੁੜੀ ਦੀ ਜ਼ਿੰਮੇਵਾਰੀ ਇਹੀ ਸਾਂਭੂਗਾ। ਪਰ ਜਦ ਉਸ ਭੈਣ ਦਾ ਪਤੀ ਮਰ ਜਾਵੇ ਤਾਂ ਫਿਰ ਉਹਦੇ ਲਈ ਆਸਰਾ ਹੁੰਦਾ ਉਹਦੇ ਧੀਆਂ ਪੁੱਤਰ।
ਹੁਣ ਇੱਕ ਤਾਂ ਉਹ ਵਿਧਵਾ ਸੀ, ਉੱਤੋਂ ਉਹਦਾ ਪੁੱਤਰ ਵੀ ਮਰ ਗਿਆ, ਫਿਰ ਉਹਦੇ ਲਈ ਦੁੱਖ ਦੀ ਵੱਡੀ ਗੱਲ ਸੀ। ਹੁਣ ਉਹਦਾ ਸਹਾਇਕ ਕੋਈ ਨਹੀਂ ਸੀਗਾ, ਉਹਦਾ ਮਦਦਗਾਰ ਕੋਈ ਵੀ ਨਹੀਂ ਸੀ। ਹੁਣ ਦੇਖੋ, ਮੈਂ ਪਹਿਲਾਂ ਵੀ ਕਈ ਵਾਰ ਇਹ ਗੱਲ ਕਹੀ ਹੈ ਕਿ ਖੁਦਾ ਸਾਡੇ ਦਿਲ ਦੀਆਂ ਗੱਲਾਂ ਜਾਣਦਾ। ਕਈ ਵਾਰੀ ਮੈਂ ਇਹ ਗੱਲ ਦੱਸੀ ਹੈ ਕਿ ਜਿਨ੍ਹਾਂ ਨੇ ਫਾਸਟਿੰਗ ਕੀਤੀ ਸੀ, ਪਰ ਫਾਸਟਿੰਗ ਤੋਂ ਬਾਅਦ ਉਹਨਾਂ ਦੇ ਘਰ ਇਹ ਪ੍ਰੋਬਲਮ ਆਈ ਜਾਂ ਫਿਰ ਪ੍ਰਾਰਥਨਾ ਵਿੱਚ ਲਗਾਤਾਰ ਖਰੀ ਚਾਲ ਚੱਲਦੇ ਉਹਨਾਂ ਦੇ ਘਰ 'ਚ ਇਹ ਪ੍ਰੋਬਲਮ ਹੋਈ ਔਰ ਅਚਾਨਕ ਉਹ ਪ੍ਰੋਬਲਮ ਆਪਣੇ ਆਪ ਹੀ ਠੀਕ ਹੋ ਗਈ ਬਿਨਾਂ ਦੁਆ ਕੀਤੇ ਹੋਏ। ਸੋ ਇਹ ਕੰਮ ਉਦੋਂ ਹੁੰਦੇ ਆ ਜਦੋਂ ਪਰਮੇਸ਼ਰ ਵੇਖਦਾ ਵੀ ਇਹ ਲੋਕ ਮੇਰੇ ਭੈ ਦੇ ਵਿੱਚ ਚੱਲਦੇ ਆ। ਸੋ ਖੁਦਾ ਬਿਨਾਂ ਮੰਗੇ ਵੀ ਦਿੰਦਾ ਹੈ, ਇਹ ਗੱਲ ਸੱਚ ਆ, ਪਰ ਉਦੋਂ ਦਿੰਦਾ ਆ ਜਦ ਹਾਲਾਤ ਵਾਕਈ ਐਸੇ ਹੋਣ, ਜਦੋਂ ਪਰਮੇਸ਼ਰ ਨੂੰ ਲੱਗੇ ਭਈ ਇਹ ਬੰਦਾ ਜਿਹੜਾ ਵਾਕਈ ਇਸ ਆਸ਼ੀਸ਼ ਦੇ ਯੋਗ ਹੈਗਾ ਆ ਔਰ ਵਾਕਈ ਇਹਨੂੰ ਇਸ ਚੀਜ਼ ਦੀ ਬਹੁਤ ਜ਼ਿਆਦਾ ਜ਼ਰੂਰਤ ਆ। ਜਿਵੇਂ ਇੱਥੇ ਇੱਕ ਵਿਧਵਾ ਔਰਤ ਦੀ ਗੱਲ ਹੋ ਰਹੀ ਆ ਜਿਹਦਾ ਪਤੀ ਨਹੀਂ ਸੀ, ਮਰ ਚੁੱਕਾ ਹੋਊਗਾ ਜਾਂ ਕਿਵੇਂ ਵੀ ਮਰਿਆ ਹੀ ਹੋਊਗਾ, ਤਾਂ ਹੀ ਵਿਧਵਾ ਸੀ। ਦੂਸਰੇ ਨੰਬਰ ਤੇ ਉਹਦਾ ਪੁੱਤਰ ਸੀ ਤਾਂ ਉਹ ਵੀ ਮਰ ਗਿਆ ਸੀ। ਹੁਣ ਉਹਦੇ ਲਈ ਇਕਲੌਤਾ ਆਸਰਾ ਸੀ, ਉਹਦਾ ਆਸਰਾ ਖਤਮ ਹੋ ਗਿਆ। ਉਹਨੂੰ ਵਾਕਈ ਸਹਾਇਤਾ ਦੀ ਬਹੁਤ ਜ਼ਰੂਰਤ ਸੀ। ਇੱਥੇ ਕਿਹਾ ਜਾਂਦਾ ਵੀ ਯੀਸ਼ੂ ਵੀ ਤੁਰਿਆ ਜਾਂਦਾ ਸੀ ਤਾਂ ਉਹ ਵੀ ਅਰਥੀ ਲੈ ਕੇ ਤੁਰੇ ਜਾਂਦੇ ਸੀ। ਕਿਤੇ ਨਹੀਂ ਲਿਖਿਆ ਵੀ ਉਹਦੀ ਮਾਂ ਨੇ ਯੀਸ਼ੂ ਕੋਲ ਜਾ ਕੇ ਕਿਹਾ ਮੇਰਾ ਮੁੰਡਾ ਜਿੰਦਾ ਕਰ ਦੇ। ਕਿਤੇ ਨਹੀਂ ਕਿਹਾ ਵੀ ਕਿਸੇ ਚੇਲੇ ਨੇ ਕਿਹਾ ਵੀ ਪ੍ਰਭੂ ਉਹ ਭੈਣ ਵੱਲ ਦੇਖ। ਕਿਤੇ ਨਹੀਂ ਕਿਹਾ ਵੀ ਕਿਸੇ ਬੰਦੇ ਨੇ ਵੀ ਯੀਸ਼ੂ ਨੂੰ ਉਸ ਬੱਚੇ ਨੂੰ ਠੀਕ ਕਰਨ ਲਈ ਕਿਹਾ ਹੋਵੇ। ਕਿਸੇ ਦਾ ਵੀ ਧਿਆਨ ਯੀਸ਼ੂ ਵੱਲ ਤਾਂ ਹੈ ਹੀ ਨਹੀਂ ਸੀ, ਪਰ ਯੀਸ਼ੂ ਦਾ ਧਿਆਨ ਉਸ ਭੈਣ ਵੱਲ ਸੀ। ਯੀਸ਼ੂ ਉੱਥੇ ਵੀ ਗੌਰ ਕਰਦਾ ਜਿੱਥੇ ਕੋਈ ਯੀਸ਼ੂ ਵੱਲ ਗੌਰ ਨਹੀਂ ਕਰਦਾ। ਮਤਲਬ ਉਹ ਔਰਤ ਨੂੰ ਭਾਵੇਂ ਨਹੀਂ ਸੀ ਪਤਾ ਵੀ ਇਹ ਮੇਰੀ ਮਦਦ ਕਰ ਸਕਦਾ, ਪਰ ਖੁਦਾ ਜਾਣਦਾ ਸੀ ਵੀ ਇਹਦੀ ਮਦਦ ਮੈਂ ਹੀ ਕਰ ਸਕਦਾ, ਔਰ ਖੁਦਾ ਨੇ ਸੱਚਮੁੱਚ ਕੀਤੀ ਵੀ। ਹੁਣ ਇੱਥੋਂ ਇਹ ਗੱਲ ਸਾਬਿਤ ਹੁੰਦੀ ਆ ਵੀ ਇਹ ਸਾਨੂੰ ਕਈ ਵਾਰੀ ਖੁਦਾ ਨੇ ਕਿਸੇ ਦੀ ਮਦਦ ਲਈ ਠਹਿਰਾਇਆ ਹੁੰਦਾ। ਅਸੀਂ ਇਹ ਸੋਚਦੇ ਰਹਿੰਦੇ ਵੀ ਉਹਨੇ ਕਿਹੜਾ ਮੈਥੋਂ ਮੰਗਿਆ, ਉਹਨੇ ਕਿਹੜਾ ਮੈਨੂੰ ਕਿਹਾ। ਅਗਰ ਸਾਡੇ ਦਿਲ 'ਚ ਕਿਸੇ ਦੇ ਲਈ ਦਇਆ ਦੀ ਭਾਵਨਾ ਆ ਗਈ ਹੈ ਨਾ, ਤਰਸ ਦੀ ਭਾਵਨਾ ਕਿ ਮੈਨੂੰ ਇਹਦੇ ਲਈ ਕਰਨਾ ਚਾਹੀਦਾ, ਤਾਂ ਫਿਰ ਉੱਥੇ ਉਹਦੇ ਮੰਗਣ ਦੀ ਉਡੀਕ ਨਾ ਕਰਿਆ ਕਰੋ, ਉੱਥੇ ਕਰ ਦਿਆ ਕਰੋ, ਕਿਉਂਕਿ ਸਾਡੇ ਮਨ 'ਚ ਪਾਉਣ ਵਾਲਾ ਵੀ ਖੁਦਾ ਹੀ ਆ। ਅਸੀਂ ਇਹੋ ਜਿਹੇ ਲੋਕ ਆ, ਜੇ ਸਾਡੇ ਘਰਾਂ ਵਿੱਚ ਸਪੋਜ਼ ਅਸੀਂ ਫੂਡ ਮੰਗਵਾਉਣੇ ਆ ਨਾ ਘਰੇ, ਪਲਾਸਟਿਕ ਦੇ ਕੰਟੇਨਰ ਆਉਂਦੇ ਜਾਂ ਫਿਰ ਆਈਸਕ੍ਰੀਮ ਮੰਗਵਾਉਣੀ ਪਲਾਸਟਿਕ ਦੇ ਕੰਟੇਨਰ 'ਚ, ਤਾਂ ਅਸੀਂ ਉਹ ਕੰਟੇਨਰ ਵੀ ਧੋ ਕੇ ਰੱਖ ਲੈਂਦੇ ਹਾਂ, ਜਦ ਕਿ ਉਹ ਡਿਸਪੋਜ਼ੇਬਲ ਹੁੰਦੇ ਆ। ਫਿਰ ਅਸੀਂ ਪਾਣੀ ਦੀ ਬੋਤਲ ਲੈਂਦੇ 20 ਰੁਪਏ ਵਾਲੀ, ਅਸੀਂ ਉਹ ਵੀ ਕਈ ਵਾਰ ਸਾਂਭ ਕੇ ਰੱਖ ਲੈਂਦੇ ਵੀ ਚੱਲ ਇਹ 'ਚ ਫੇਰ ਪਾਣੀ ਭਰ ਕੇ ਰੱਖਾਂਗੇ। ਅਸੀਂ ਇੱਦਾਂ ਦੇ ਲੋਕ ਆ ਵੀ ਜਿਹੜੀਆਂ ਸਿੱਟਣ ਵਾਲੀਆਂ ਚੀਜ਼ਾਂ ਉਹ ਵੀ ਸਾਂਭ ਲੈਂਦੇ ਵੀ ਇਹ ਵੀ ਸਾਡੇ ਹੀ ਕੰਮ ਆ ਜਾਣ। ਸੋ ਅਸੀਂ ਇੱਦਾਂ ਦੇ ਆ ਵੀ ਜਿਹੜੇ ਸਿਰਫ ਆਪਣਾ ਹੀ ਸੋਚਦੇ ਹਾਂ। ਅਤੇ ਜੇ ਕਿਸੇ ਟਾਈਮ ਸਾਡੇ ਮਨ 'ਚ ਕਿਸੇ ਹੋਰ ਦਾ ਸੋਚ ਆਉਂਦੀ ਹੈ ਨਾ ਵੀ ਉਹਦੇ ਲਈ ਮੈਂ ਭਲਾਈ ਕਰਾਂ, ਤਾਂ ਖੁਦਾ ਵੱਲੋਂ ਆ, ਇਹ ਸੋਚ ਨੂੰ ਅਪਣਾ ਲਿਆ ਕਰੋ ਔਰ ਕਰ ਦਿਆ ਕਰੋ ਉੱਦਾਂ ਹੀ ਜਿੱਦਾਂ ਖੁਦਾ ਕਰਨ ਨੂੰ ਕਹਿੰਦਾ। ਜਿੱਦਾਂ ਯੀਸ਼ੂ ਨੇ ਕਿਹਾ, ਉਸ ਔਰਤ ਨੇ ਪੁਕਾਰਿਆ ਨਹੀਂ, ਨਾ ਨਗਰ ਦੀ ਭੀੜ ਨੇ, ਨਾ ਚੁੱਕਣ ਵਾਲਿਆਂ ਨੇ, ਨਾ ਉਹਦੇ ਕਿਸੇ ਰਿਸ਼ਤੇਦਾਰ ਨੇ, ਨਾ ਕਿਸੇ ਚੇਲੇ ਨੇ, ਕਿਸੇ ਨੇ ਵੀ ਨਹੀਂ ਕਿਹਾ ਵੀ ਪ੍ਰਭੂ ਇਸ ਬੱਚੇ ਨੂੰ ਜਿੰਦਾ ਕਰ। ਪਰ ਯੀਸ਼ੂ ਨੇ ਜਦ ਉਹਦੇ ਵੱਲ ਵੇਖਿਆ ਤਾਂ ਉਹਨੂੰ ਉੱਤੇ ਤਰਸ ਆਇਆ, ਤਾਂ ਉਹਨੇ ਅਰਥੀ ਨੂੰ ਛੂਹਿਆ ਅਤੇ ਉਹ ਬੱਚਾ ਉੱਠ ਖੜਾ ਹੋਇਆ।
ਅੱਜ ਮੈਂ ਕਹਾਂਗੀ, ਜਿੰਨੀਆਂ ਵੀ ਮਾਵਾਂ ਇਸ ਵਚਨ ਨੂੰ ਸੁਣ ਰਹੀਆਂ, ਜਿਨ੍ਹਾਂ ਨੂੰ ਲੱਗਦਾ ਕਿ ਉਹਨਾਂ ਦਾ ਬੱਚਾ ਮੌਤ ਵੱਲ ਜਾ ਰਿਹਾ ਆ, ਨਸ਼ਿਆਂ ਦੇ ਵਿੱਚ ਪੈ ਕੇ, ਵਿਭਚਾਰ 'ਚ ਪੈ ਕੇ, ਅਣਆਗਿਆਕਾਰੀ 'ਚ ਪੈ ਕੇ, ਲੜਾਈ ਝਗੜਿਆਂ 'ਚ ਪੈ ਕੇ, ਗਲਤ ਸੰਗਤੀ ਦੇ ਵਿੱਚ ਪੈ ਕੇ, ਬੁਰੇ ਲੋਕਾਂ ਦੇ ਨਾਲ ਰਲ ਕੇ ਉਹਦੇ ਕੰਮ ਬੁਰੇ ਹੋ ਗਏ ਨੇ, ਉਹ ਘਰ 'ਚ ਕੁੱਟਮਾਰ ਕਰਦਾ, ਉਹ ਜ਼ਿੱਦੀ ਆ, ਉਹ ਅਵਿਸ਼ਵਾਸੀ ਆ, ਉਹ ਵਿਰੋਧੀ ਆ, ਉਹਦਾ ਜੀਵਨ ਸਿੱਧਾ ਸਿੱਧਾ ਮੌਤ ਵੱਲ ਜਾ ਰਿਹਾ। ਭਾਵੇਂ ਉਹ ਹਜੇ ਜਿਉਂਦਾ ਫਿਰਦਾ, ਪਰ ਜਿਹੜੇ ਉਹਦੇ ਕੰਮ ਨੇ ਸਾਨੂੰ ਵੀ ਦੱਸਦੇ ਆ ਵੀ ਉਹ ਨਰਕ 'ਚ ਹੀ ਜਾਊਗਾ। ਤੇ ਜੇ ਅਸੀਂ ਦੇਖ ਰਹੇ ਹਾਂ ਭਈ ਉਹਦਾ ਜੀਵਨ ਨਰਕ ਵੱਲ ਜਾ ਰਿਹਾ, ਤਾਂ ਅੱਜ ਖੁਦਾ ਸਾਨੂੰ ਮੌਕਾ ਦੇ ਰਿਹਾ, ਪਰਮੇਸ਼ਰ ਕਹਿ ਰਿਹਾ ਵੀ ਆਪਣੇ ਬੱਚਿਆਂ ਦੇ ਵੱਲ ਗੌਰ ਕਰੋ। ਉਸ ਵਿਧਵਾ ਔਰਤ ਨੇ ਤਾਂ ਭਾਵੇਂ ਨਹੀਂ ਪੁਕਾਰਿਆ, ਪਰ ਆਪਣੇ ਬੱਚਿਆਂ ਲਈ ਪੁਕਾਰਨਾ ਸ਼ੁਰੂ ਕਰੋ ਤੁਸੀਂ। ਜਾਂ ਫਿਰ ਖੁਦਾ ਇਹ ਕਹਿਣਾ ਚਾਹ ਰਿਹਾ ਵੀ ਦੇਖੋ, ਅੱਜ ਮੈਂ ਤੁਹਾਡੇ ਬੱਚਿਆਂ ਨੂੰ ਤੱਕ ਲਿਆ ਆ। ਜੋ ਵੀ ਭੈਣਾਂ ਇਸ ਵਚਨ ਨੂੰ ਸੁਣ ਰਹੀਆਂ ਆ, ਉਹਨਾਂ ਨੇ ਆਪਣੇ ਪਰਿਵਾਰ ਨੂੰ ਖੁਦਾ ਦੇ ਹੱਥਾਂ 'ਚ ਸੌਂਪਿਆ। ਔਰ ਜੋ ਵੀ ਭਰਾ ਸੁਣ ਰਹੇ ਨੇ ਜਿਨ੍ਹਾਂ ਦੇ ਬੱਚੇ ਅਣਆਗਿਆਕਾਰ ਨੇ, ਤਾਂ ਖੁਦਾ ਅੱਜ ਕਹਿ ਰਿਹਾ ਕਿ ਜਿੱਦਾਂ ਮੈਂ ਉਸ ਮਰੇ ਹੋਏ ਬੱਚੇ ਵੱਲ ਗੌਰ ਕੀਤੀ, ਅੱਜ ਤੁਹਾਡੇ ਵੀ ਮੌਤ ਦੇ ਰਾਹੇ ਜਾਣ ਵਾਲੇ ਬੱਚਿਆਂ ਵੱਲ ਮੈਂ ਦੇਖ ਲਿਆ ਆ। ਮੈਂ ਹੁਣ ਉਹਨਾਂ ਦੀ ਜ਼ਿੰਦਗੀ ਬਦਲਾਂਗਾ, ਮੈਂ ਉਹਨਾਂ 'ਤੇ ਵੀ ਆਪਣੇ ਬਦਲਾਵ ਨੂੰ ਭੇਜਾਂਗਾ, ਉਹਨਾਂ 'ਤੇ ਵੀ ਮੈਂ ਜੀਵਨ ਨੂੰ ਭੇਜਾਂਗਾ। ਉਹ ਵੀ ਫਿਰ ਉੱਠਣਗੇ ਅਤੇ ਫਿਰ ਇੱਕ ਅੱਛੀ ਚਾਲ ਚੱਲਣਗੇ। ਭਾਵੇਂ ਉਹ ਜੀਵਨ ਦੇ ਰਾਹੋਂ ਮਰ ਗਏ ਨੇ, ਪਰ ਮੈਂ ਉਹਨਾਂ ਨੂੰ ਇੱਕ ਨਵਾਂ ਜੀਵਨ, ਨਵਾਂ ਦਿਲ, ਨਵੀਂ ਜ਼ਿੰਦਗੀ ਦੇਵਾਂਗਾ। ਵਿਸ਼ਵਾਸ ਦੇ ਨਾਲ ਇਸ ਪ੍ਰਾਰਥਨਾ ਨੂੰ ਸੁਣਨਾ ਆ, ਵਿਸ਼ਵਾਸ ਦੇ ਨਾਲ ਰਿਸੀਵ ਕਰਨਾ ਆ, ਵਿਸ਼ਵਾਸ ਕਰਨਾ ਭਈ ਇਹ ਵਚਨ ਖੁਦਾ ਮੈਨੂੰ ਕਹਿ ਰਿਹਾ ਆ ਕਿ ਜਿੱਦਾਂ ਮੈਂ ਉਸ ਔਰਤ ਦੇ ਬੇਟੇ ਨੂੰ ਮੌਤ ਤੋਂ ਛੁਡਾਇਆ, ਉਸੇ ਤਰ੍ਹਾਂ ਮੈਂ ਤੁਹਾਡੇ ਬੇਟੇ ਨੂੰ ਵੀ ਮੌਤ ਦੇ ਰਾਹ ਤੋਂ ਮੋੜ ਲਿਆਵਾਂਗਾ। ਭਾਵੇਂ ਸਾਡੇ ਘਰ ਭਰੇ ਪੂਰੇ ਨੇ, ਭਾਵੇਂ ਸਾਡੇ ਘਰਾਂ ਦੇ ਵਿੱਚ ਪਤੀ ਸਲਾਮਤ ਨੇ, ਬੱਚੇ ਸਲਾਮਤ ਆ, ਪਰ ਉਹਨਾਂ ਦੇ ਰਾਸਤੇ ਮੁਬਾਰਕ ਨਹੀਂ ਆ। ਤਾਂ ਖੁਦਾ ਕਹਿੰਦਾ ਕਿ ਜ਼ਰੂਰੀ ਨਹੀਂ ਹੈ ਕਿ ਮੈਂ ਵਿਧਵਾ ਵੱਲ ਹੀ ਤੱਕਾਂਗਾ, ਕਿਉਂਕਿ ਵਿਧਵਾ ਦਾ ਕੋਈ ਆਸਰਾ ਨਹੀਂ ਸੀ, ਪਰ ਮੈਂ ਇਹ ਨਹੀਂ ਚਾਹੁੰਦਾ ਵੀ ਇੱਕ ਵੀ ਜਾਨ ਨਾਸ਼ ਹੋਵੇ। ਪ੍ਰਭੂ ਕਹਿੰਦਾ ਮੈਂ ਚਾਹੁੰਦਾ ਕਿ ਹਰ ਪਾਪੀ ਦੀ ਜਾਨ ਬਖਸ਼ੀ ਜਾਵੇ। ਔਰ ਅੱਜ ਕੱਲ੍ਹ ਘਰ ਘਰ ਦਾ ਇਹ ਮਸਲਾ ਵੀ ਹਰ ਬੱਚਾ ਅਣਆਗਿਆਕਾਰ ਆ, ਹਰ ਬੱਚਾ ਮਾਂ ਪਿਓ ਦੇ ਕਹਿਣੇ ਤੋਂ ਬਾਹਰ ਆ, ਹਰ ਇੱਕ ਬੱਚਾ ਆਪਣੇ ਮਾਂ ਬਾਪ ਦੀ ਗੱਲ ਨੂੰ ਸੁਣਨ ਤੋਂ ਕੰਨ ਮੋੜ ਲੈਂਦਾ, ਕੰਨ ਫੇਰ ਲੈਂਦਾ, ਆਵਾਜ਼ ਸੁਣਦਾ ਨਹੀਂ, ਉਹਦਾ ਪਿੱਛਾ ਨਹੀਂ ਕਰਦਾ। ਤਾਂ ਖੁਦਾ ਕਹਿੰਦਾ ਅੱਜ ਮੈਂ ਦੇਖ ਲਿਆ ਤੁਹਾਡੇ ਹਾਲਾਤਾਂ ਨੂੰ, ਤੁਹਾਡੇ ਬੱਚਿਆਂ ਨੂੰ, ਤੁਹਾਡੇ ਪਰਿਵਾਰ ਨੂੰ। ਦੇਖੋ ਮੈਂ ਅੱਜ ਹੀ ਉਹਨਾਂ ਦੀ ਜ਼ਿੰਦਗੀ 'ਚ ਕੰਮ ਕਰਨ ਵਾਲਾ ਹਾਂ, ਮੈਂ ਅੱਜ ਹੀ ਉਹਨਾਂ ਦੇ ਜੀਵਨ ਨੂੰ ਬਦਲਣ ਵਾਲਾ ਹਾਂ, ਮੈਂ ਅੱਜ ਹੀ ਉਹਨਾਂ ਦੀ ਲਾਈਫ ਨੂੰ ਚੇਂਜ ਕਰਾਂਗਾ। ਜੋ ਵੀ ਹਾਲਾਤ ਨੇ, ਜੋ ਵੀ ਪਰੇਸ਼ਾਨੀ ਆ, ਜਾਂ ਵਿਸ਼ਵਾਸ ਨਾਲ ਪ੍ਰਾਰਥਨਾ ਦੇ ਵਿੱਚ ਬੋਲਣਾ ਆ ਕਿ ਹੇ ਪਰਮੇਸ਼ਰ, ਮੇਰੇ ਬੱਚੇ ਨੂੰ ਇਸ ਆਦਤ ਤੋਂ ਛੁਡਾਓ, ਨਸ਼ੇ ਤੋਂ ਛੁਡਾਓ, ਵਿਭਚਾਰ ਤੋਂ ਛੁਡਾਓ, ਮੇਰੇ ਪਰਿਵਾਰ ਨੂੰ। ਜ਼ਰੂਰੀ ਨਹੀਂ ਬੱਚਾ ਹੀ ਆਪਾਂ ਕਹਿ ਸਕਦੇ ਹਾਂ, ਹਸਬੈਂਡ ਲਈ ਵੀ ਤੁਸੀਂ ਦੁਆ ਕਰ ਸਕਦੇ ਹੋ, ਆਪਣੇ ਫਾਦਰ ਲਈ ਵੀ ਦੁਆ ਕਰ ਸਕਦੇ ਹੋ, ਆਪਣੀ ਮਦਰ ਲਈ, ਆਪਣੇ ਭਰਾ ਲਈ, ਆਪਣੇ ਦੋਸਤ ਲਈ, ਆਪਣੀ ਸਹੇਲੀ ਲਈ, ਜੋ ਵੀ ਤੁਹਾਨੂੰ ਲੱਗਦਾ ਵੀ ਗਲਤ ਸੰਗਤੀ ਵਿੱਚ ਹੈ, ਉਹਦੇ ਜੀਵਨ ਨੂੰ ਮੌਤ ਤੋਂ ਛੁਡਾਉਣ ਦੇ ਲਈ ਅੱਜ ਅਸੀਂ ਖੁਦਾ ਦੇ ਹਜ਼ੂਰ ਪੁਕਾਰਨਾ ਕਿ ਹੇ ਪਰਮੇਸ਼ਰ, ਜਿੱਦਾਂ ਤੁਸੀਂ ਉਸ ਮਰੇ ਹੋਏ ਬੱਚੇ ਵੱਲ ਨਿਗਾਹ ਕੀਤੀ ਔਰ ਤੁਸੀਂ ਦੇਖਿਆ ਕਿ ਕਿਤੇ ਉਹਦਾ ਜੀਵਨ ਨਾਸ਼ ਵੱਲ ਨਾ ਜਾਵੇ, ਮੌਤ ਵੱਲ ਨਾ ਜਾਵੇ, ਉਸੇ ਤਰ੍ਹਾਂ ਹੇ ਮੇਰੇ ਪਰਮੇਸ਼ਰ ਖੁਦਾ, ਤੂੰ ਸਾਡੇ ਵੀ ਜੀਵਨ ਵੱਲ ਗੌਰ ਕਰ, ਸਾਡੇ ਵੀ ਵੱਲ ਤੱਕ ਮੇਰੇ ਪ੍ਰਭੂ, ਤੂੰ ਦੇਖ ਮੇਰੇ ਵੱਲ ਪਰਮੇਸ਼ਰ ਅਤੇ ਮੇਰੀ ਜ਼ਿੰਦਗੀ ਨੂੰ ਬਦਲ ਦੇ ਮੇਰੇ ਪਰਮੇਸ਼ਰ ਖੁਦਾ। ਮੇਰੇ ਤੇ ਗੌਰ ਕਰ, ਮੇਰੇ ਹਾਲਾਤਾਂ ਨੂੰ ਬਦਲ ਦੇ ਮੇਰੇ ਪ੍ਰਭੂ, ਮੇਰਾ ਜੀਵਨ ਬਦਲ ਦੇ ਮੇਰੇ ਖੁਦਾ, ਮੇਰੇ ਬੱਚਿਆਂ ਦਾ, ਮੇਰੇ ਪਤੀ ਦਾ, ਮੇਰੇ ਭਰਾ ਦਾ, ਮੇਰੇ ਫਾਦਰ ਦਾ, ਮੇਰੀ ਭੈਣ ਦਾ, ਜੋ ਵੀ ਤੁਹਾਨੂੰ ਲੱਗਦਾ ਗਲਤ ਸੰਗਤੀ 'ਚ ਆ, ਪਾਪ ਦੇ ਰਾਹ ਤੇ, ਮੌਤ ਦੇ ਰਾਹ ਤੇ ਜਾ ਰਿਹਾ, ਆਓ ਸਭ ਉਹਨਾਂ ਦੇ ਜੀਵਨ ਦੇ ਬਦਲਾਵ ਦੇ ਲਈ, ਉਹਨਾਂ ਦੀ ਲਾਈਫ 'ਤੇ ਅੱਛੀ ਸਪਿਰਿਟ ਨੂੰ ਮੰਗਦੇ ਹੋਏ, ਬੁਰੀਆਂ ਆਤਮਾਵਾਂ ਤੋਂ ਛੁਟਕਾਰੇ ਲਈ ਸਭ ਮਿਲ ਕੇ ਪ੍ਰਭੂ ਦੀ ਪਵਿੱਤਰ ਔਰ ਪਾਕ ਹਜ਼ੂਰੀ ਵਿੱਚ ਪ੍ਰਾਰਥਨਾ ਕਰਦੇ ਹਾਂ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਸਾਮਰਥੀ ਖੁਦਾਵੰਦ ਪਿਆਰੇ ਪਰਮੇਸ਼ਰ ਪ੍ਰਭੂ ਜੀ, ਤੁਹਾਡਾ ਸ਼ੁਕਰ ਧੰਨਵਾਦ ਕਰਦੇ ਮੇਰੇ ਖੁਦਾਵੰਦ ਅੱਜ ਦੇ ਦਿਨ, ਅੱਜ ਦੀ ਕਿਰਪਾ ਲਈ ਮੇਰੇ ਖੁਦਾ, ਤੁਹਾਡੀ ਆਸ਼ੀਸ਼, ਤੁਹਾਡੇ ਫਜ਼ਲ, ਤੁਹਾਡੀ ਕਿਰਪਾ ਲਈ ਮੇਰੇ ਖੁਦਾਵੰਦ ਜੀ। ਤੁਸੀਂ ਮਦਦਗਾਰ ਔਰ ਸੱਚੇ ਸਹਾਇਕ ਹੋ ਮੇਰੇ ਖੁਦਾ, ਤੁਸੀਂ ਦਇਆ ਦੇ ਸਾਗਰ ਔਰ ਕਿਰਪਾ ਕਰਨ ਵਾਲੇ ਪਰਮੇਸ਼ਰ ਹੋ ਮੇਰੇ ਪ੍ਰਭੂ ਜੀ। ਤੁਹਾਡੀ ਕਿਰਪਾ, ਤੁਹਾਡੀ ਗ੍ਰੇਸ ਸਦਾ ਦੀ ਹੈ ਮੇਰੇ ਪਿਤਾ ਪਰਮੇਸ਼ਰ। ਜੋ ਵੀ ਜਨ ਤੁਹਾਡੇ ਨਾਮ ਤੇ ਭਰੋਸਾ ਰੱਖਦੇ ਨੇ, ਉਹ ਆਪਣੇ ਉੱਤਰਾਂ ਨੂੰ ਪਾਉਂਦੇ ਆ ਮੇਰੇ ਖੁਦਾਵੰਦ ਜੀ। ਸਾਡੇ ਉੱਤੇ ਆਪਣੀ ਮਦਦ ਨੂੰ ਭੇਜਣਾ ਮੇਰੇ ਪ੍ਰਭੂ, ਤੁਹਾਡਾ ਕਿਰਪਾ ਵਾਲਾ ਹੱਥ ਸਾਡੇ ਉੱਤੇ ਠਹਿਰੇ ਮੇਰੇ ਖੁਦਾਵੰਦ। ਸਾਡਾ ਜੀਵਨ ਯੀਸ਼ੂ ਨਾਮ 'ਚ ਬਲੈਸ ਹੋ ਜਾਵੇ ਮੇਰੇ ਖੁਦਾਵੰਦ। ਅਸੀਂ ਖੁਦਾ ਦੇ ਨਾਮ, ਉਹਦੀ ਕਿਰਪਾ, ਉਹਦੀ ਗ੍ਰੇਸ ਦੇ ਵਿੱਚ ਵਧਦੇ ਚਲੇ ਜਾਈਏ ਮੇਰੇ ਪਿਆਰੇ ਪਰਮੇਸ਼ਰ ਖੁਦਾ। ਹਰ ਬੰਧਨ, ਹਰ ਸ਼ਰਾਪ, ਹਰ ਬਦੀ, ਹਰ ਪਾਪ ਸਾਡੀ ਲਾਈਫ ਤੋਂ ਦੂਰ ਕੀਤਾ ਜਾਵੇ ਮੇਰੇ ਖੁਦਾਵੰਦ ਜੀ। ਅੱਜ ਸਾਡੇ ਜੀਵਨ ਯੀਸ਼ੂ ਨਾਮ 'ਚ ਬਦਲ ਜਾਣ ਮੇਰੇ ਖੁਦਾ। ਰੂਹ ਪਾਕ ਸਾਡੀ ਮਦਦ ਕਰੇ ਮੇਰੇ ਪਿਆਰੇ ਪਰਮੇਸ਼ਰ। ਪਵਿੱਤਰ ਆਤਮਾ ਸਾਡੇ ਅੰਗ ਸੰਗ ਹੋਵੇ ਮੇਰੇ ਖੁਦਾ। ਸਭ ਪ੍ਰਕਾਰ ਦੀ ਬਦੀ, ਬੁਰਾਈ, ਪਾਪ ਸਾਡੀ ਲਾਈਫ 'ਚੋਂ ਨਾਸ਼, ਭਸਮ, ਖਤਮ ਹੋ ਜਾਵੇ। ਤੁਹਾਡਾ ਸਵਰਗੀ ਫਤਿਹਮੰਦ ਕਿਰਪਾ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ 'ਚ ਕੰਮ ਕਰੇ ਮੇਰੇ ਪਿਆਰੇ ਪ੍ਰਭੂ ਜੀ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਮੇਰੇ ਜੀਵਤੇ ਖੁਦਾ, ਤੁਹਾਡਾ ਕਿਰਪਾ ਵਾਲਾ ਹੱਥ ਹੁਣ ਤੋਂ ਲੈ ਕੇ ਸਦੀਪਕ ਕਾਲ ਤੱਕ ਸਾਡੇ ਸਭ ਦੇ ਜੀਵਨਾਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ ਜੀ। ਤੁਸੀਂ ਮਦਦਗਾਰ ਪਰਮੇਸ਼ਰ ਹੋ ਔਰ ਕਿਰਪਾ ਕਰਨ ਵਾਲੇ ਖੁਦਾਵੰਦ ਹੋ ਮੇਰੇ ਪਿਆਰੇ ਪ੍ਰਭੂ। ਹੁਣ ਤੋਂ ਲੈ ਕੇ ਸਦਾ ਤੱਕ ਤੁਹਾਡੀ ਗ੍ਰੇਸ, ਤੁਹਾਡਾ ਕਿਰਪਾ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ ਉੱਤੇ ਕੰਮ ਕਰੇ ਮੇਰੇ ਖੁਦਾ। ਸਾਡੇ ਜੀਵਨ ਯੀਸ਼ੂ ਨਾਮ 'ਚ ਬਦਲ ਜਾਣ ਮੇਰੇ ਖੁਦਾ। ਰੂਹੇ ਪਾਕ ਸਾਡੇ ਲਈ ਕੰਮ ਕਰੇ ਮੇਰੇ ਪ੍ਰਭੂ ਜੀ। ਤੁਹਾਡੀ ਮਦਦ, ਤੁਹਾਡੀ ਸਹਾਇਤਾ, ਤੁਹਾਡੀ ਅਗਵਾਈ, ਤੁਹਾਡਾ ਪਵਿੱਤਰ ਆਤਮਾ ਸਾਡੇ ਅੰਗ ਸੰਗ ਹੋਵੇ ਮੇਰੇ ਖੁਦਾਵੰਦ। ਅੱਜ ਜਿੰਨੀਆਂ ਵੀ ਮਾਵਾਂ ਇਸ ਜਗ੍ਹਾ ਤੇ ਮੌਜੂਦ ਨੇ, ਜੋ ਵੀ ਪਰਿਵਾਰ ਮੌਜੂਦ ਨੇ ਮੇਰੇ ਖੁਦਾ, ਜੋ ਘਰਾਣੇ, ਜੋ ਵੀ ਭੈਣ ਭਾਈ ਇੱਥੇ ਬੈਠੇ ਨੇ ਖੁਦਾ, ਇਹਨਾਂ ਦੇ ਘਰਾਂ 'ਚ ਜੋ ਵੀ ਐਸਾ ਬੱਚਾ ਜਾਂ ਪਿਤਾ ਪਰਮੇਸ਼ਰ ਕੋਈ ਵੀ ਜਨ ਹੈ ਖੁਦਾ, ਜੋ ਪਾਪ ਦੇ ਰਾਹ ਦੇ ਵੱਲ ਵੱਧ ਰਿਹਾ ਮੇਰੇ ਪਿਤਾ ਪਰਮੇਸ਼ਰ, ਉਹਨਾਂ ਸਭ ਨੂੰ ਪਾਪਾਂ ਦੇ ਰਾਹਾਂ ਤੋਂ ਛੁਡਾ ਲਓ ਮੇਰੇ ਖੁਦਾਵੰਦ ਜੀ।
ਜਿਨ੍ਹਾਂ ਦੀ ਵੀ ਬੁੱਧ ਭ੍ਰਿਸ਼ਟ ਹੋ ਰਹੀ ਹੈ ਮੇਰੇ ਖੁਦਾ, ਉਹ ਆਪਣੀ ਸੋਚ ਸਮਝ ਤੇ ਕੰਟਰੋਲ ਨਹੀਂ ਕਰ ਪਾ ਰਹੇ ਮੇਰੇ ਖੁਦਾ, ਉਹਨਾਂ ਦੀਆਂ ਭ੍ਰਿਸ਼ਟ ਹੋਈਆਂ ਮੱਤਾਂ ਨੂੰ ਤੁਸੀਂ ਖੋਲ੍ਹੋ, ਉਹਨਾਂ ਦੀ ਅਕਲ ਤੇ ਪਏ ਭਾਰੇ ਪਰਦੇ ਨੂੰ ਤੁਸੀਂ ਉਠਾ ਦਿਓ ਮੇਰੇ ਖੁਦਾ। ਤੁਹਾਡਾ ਗ੍ਰੇਸਫੁਲ ਹੱਥ ਇਹਨਾਂ ਦੇ ਉੱਤੇ ਠਹਿਰੇ ਮੇਰੇ ਖੁਦਾਵੰਦ, ਔਰ ਇਹਨਾਂ ਦੇ ਜੀਵਨ ਯਿਸੂ ਨਾਮ ਦੇ ਵਿੱਚ ਬਦਲ ਜਾਣ ਮੇਰੇ ਪਿਆਰੇ ਪ੍ਰਭੂ ਜੀ। ਤੁਹਾਡੀ ਸਾਮਰਥ, ਤੁਹਾਡਾ ਗ੍ਰੇਸਫੁਲ ਹੱਥ ਇਹਨਾਂ ਦੇ ਉੱਤੇ ਠਹਿਰ ਜਾਵੇ ਮੇਰੇ ਪਿਆਰੇ ਪਰਮੇਸ਼ਰ। ਤੁਹਾਡੀ ਬਰਕਤ, ਤੁਹਾਡੀ ਆਸ਼ੀਸ਼ ਸਦਾ ਤੱਕ ਇਹਨਾਂ ਦੀਆਂ ਜ਼ਿੰਦਗੀਆਂ ਉੱਤੇ ਕੰਮ ਕਰੇ ਮੇਰੇ ਪਿਆਰੇ ਪ੍ਰਭੂ ਯਹੋਵਾ। ਕਿਰਪਾ ਕਰਨਾ, ਰਹਿਮ ਕਰਨਾ, ਦਇਆ ਕਰਨਾ ਮੇਰੇ ਜੀਵਤੇ ਖੁਦਾਵੰਦ ਜੀ। ਤੁਹਾਡੀ ਆਸ਼ੀਸ਼, ਤੁਹਾਡਾ ਫਜ਼ਲ, ਤੁਹਾਡਾ ਕਿਰਪਾ ਵਾਲਾ ਹੱਥ ਸਾਡੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ ਮੇਰੇ ਪਰਮੇਸ਼ਰ। ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਸਾਡੀ ਅਗਵਾਈ ਕਰੇ ਮੇਰੇ ਜੀਵਤੇ ਖੁਦਾਵੰਦ ਜੀ। ਤੁਹਾਡਾ ਫਜ਼ਲ, ਤੁਹਾਡੀ ਆਸ਼ੀਸ਼ ਸਦੀਪਕ ਕਾਲ ਤੱਕ ਸਾਡੀਆਂ ਜ਼ਿੰਦਗੀਆਂ ਵਿੱਚ ਕੰਮ ਕਰੇ ਮੇਰੇ ਜੀਵਤੇ ਖੁਦਾਵੰਦ। ਮਦਦ ਕਰਨਾ, ਸਹਾਇਤਾ ਕਰਨਾ, ਅਗਵਾਈ ਕਰਨਾ ਮੇਰੇ ਪਿਆਰੇ ਪ੍ਰਭੂ ਜੀ। ਪਵਿੱਤਰ ਆਤਮਾ ਸਦਾ ਤੱਕ ਸਾਡੀ ਮਦਦ ਸਹਾਇਤਾ ਕਰੇ ਮੇਰੇ ਖੁਦਾਵੰਦ। ਰੂਹ ਪਾਕ ਹੁਣ ਤੋਂ ਲੈ ਕੇ ਸਦਾ ਤੱਕ ਸਾਡੇ ਅੰਗ ਸੰਗ ਹੋਵੇ ਮੇਰੇ ਪਿਆਰੇ ਪਰਮੇਸ਼ਰ ਖੁਦਾ। ਤੁਹਾਡਾ ਫਜ਼ਲ ਸਾਡੀਆਂ ਲਾਈਫ ਦੇ ਉੱਤੇ ਠਹਿਰੇ ਮੇਰੇ ਪਿਤਾ। ਹਰ ਇੱਕ ਨਸ਼ੇ ਵਿੱਚ ਫਸਿਆ ਹੋਇਆ ਪਰਸਨ ਨਸ਼ੇ ਦੀ ਬੁਰੀ ਸੋਚ ਤੋਂ ਆਜ਼ਾਦ ਕੀਤਾ ਜਾਵੇ। ਹਰ ਉਹ ਐਡਿਕਸ਼ਨ ਜੋ ਉਹਨਾਂ ਦੇ ਸਰੀਰ ਦੇ ਵਿੱਚ ਬੁਰੇ ਤਰੀਕੇ ਨਾਲ ਫਸੀ ਹੋਈ ਹੈ, ਯੀਸ਼ੂ ਨਾਮ 'ਚ ਨਿਕਲੇ ਮੇਰੇ ਪਿਤਾ ਪਰਮੇਸ਼ਰ। ਜੋ ਵੀ ਜਨ ਮੇਰੇ ਪਿਤਾ ਪਰਮੇਸ਼ਰ ਪਾਪਾਂ ਦੇ ਰਾਹਾਂ ਵਿੱਚ ਬੁਰੇ ਤਰੀਕੇ ਨਾਲ ਫਸੇ ਨੇ, ਤੌਬਾ ਕਰਨਾ ਚਾਹੁੰਦੇ ਨੇ, ਨਹੀਂ ਨਿਕਲ ਪਾ ਰਹੇ, ਯੀਸ਼ੂ ਨਾਮ 'ਚ ਹਰ ਤਰ੍ਹਾਂ ਦੇ ਪਾਪ ਤੋਂ ਛੁਟਕਾਰਾ ਪਾ ਲੈਣ ਮੇਰੇ ਖੁਦਾਵੰਦ ਜੀ। ਹਰ ਇੱਕ ਨਸ਼ਾ, ਹਰ ਵਿਭਚਾਰ, ਹਰ ਪਾਪ, ਹਰ ਬੁਰਾਈ ਦੇ ਬੁਰੇ ਪਾਪ ਦੇ ਬੰਧਨ ਤੋੜ ਦਿੱਤੇ ਜਾਣ ਮੇਰੇ ਖੁਦਾ। ਅੱਜ ਜਿੰਨੇ ਵੀ ਜਨ ਪਿਤਾ ਪਰਮੇਸ਼ਰ ਜੂਏ, ਲੋਟਰੀ ਬਾਜ਼ੀ ਵਿੱਚ ਖੁਦਾ, ਸੱਟਿਆਂ ਦੇ ਵਿੱਚ ਫਸੇ ਹੋਏ ਨੇ ਮੇਰੇ ਖੁਦਾਵੰਦ ਜੀ, 2 ਨੰਬਰ ਦੀ ਕਮਾਈ 'ਚ ਫਸੇ ਨੇ ਮੇਰੇ ਖੁਦਾਵੰਦ, ਜੋ ਪਿਤਾ ਧਨ ਕਮਾਉਣ ਦੇ ਲਈ ਗਲਤ ਰਾਸਤੇ ਅਪਣਾ ਰਹੇ ਨੇ, ਚੋਰੀ ਕਰ ਰਹੇ ਨੇ, ਠੱਗੀਆਂ ਮਾਰ ਰਹੇ ਨੇ ਖੁਦਾਵੰਦ, ਅੱਜ ਇਹਨਾਂ ਦੇ ਮਨ ਬਦਲਣ ਮੇਰੇ ਖੁਦਾ, ਇਸ ਪਾਪ ਦੀ ਬੁਰੀ ਸੰਗਤੀ ਤੋਂ ਇਹਨਾਂ ਨੂੰ ਛੁਡਾ ਲਓ ਮੇਰੇ ਖੁਦਾਵੰਦ ਜੀ। ਜੋ ਵੀ ਬੱਚੇ ਪੜ੍ਹਨ ਲਿਖਣ 'ਚ ਕਮਜ਼ੋਰ ਨੇ ਮੇਰੇ ਖੁਦਾਵੰਦ, ਉਹਨਾਂ ਦੀ ਬੁੱਧ ਨੂੰ ਭ੍ਰਿਸ਼ਟ ਕਰਨ ਵਾਲੀ ਹਰ ਇੱਕ ਸਪਿਰਿਟ ਦੂਰ ਕੀਤੀ ਜਾਵੇ, ਬੱਚੇ ਸਮਝ ਨੂੰ ਪਾ ਲੈਣ ਮੇਰੇ ਖੁਦਾ। ਜਿੰਨੇ ਵੀ ਬੱਚੇ ਆਪਣੇ ਮਾਂ-ਬਾਪ ਦੀ ਅਣਆਗਿਆਕਾਰੀ ਕਰਦੇ ਨੇ ਮੇਰੇ ਖੁਦਾ, ਉਹਨਾਂ ਨੂੰ ਸਭ ਤਰ੍ਹਾਂ ਦੀ ਅਣਆਗਿਆਕਾਰੀ ਤੋਂ ਛੁਡਾ ਲਓ ਮੇਰੇ ਖੁਦਾਵੰਦ ਜੀ। ਉਹਨਾਂ ਦੇ ਮਨਾਂ ਦੇ ਵਿੱਚ ਆਪਣੇ ਮਾਂ-ਬਾਪ ਦੀ ਆਗਿਆਕਾਰੀ ਹੋਵੇ ਖੁਦਾ, ਔਰ ਵਚਨ ਦੀ ਆਗਿਆਕਾਰੀ ਹੋਵੇ। ਜੋ ਵੀ ਬੱਚੇ ਵਚਨ ਪ੍ਰਾਰਥਨਾਵਾਂ ਤੋਂ ਦੂਰ ਨੇ, ਤੁਹਾਡੇ ਨਾਮ ਤੋਂ ਵੈਰ ਕਰਦੇ ਨੇ ਮੇਰੇ ਖੁਦਾ, ਉਹਨਾਂ ਦੇ ਹਿਰਦੇ ਬਦਲ ਜਾਣ ਔਰ ਉਹ ਸਭ ਤੁਹਾਡੇ ਨਾਲ ਪ੍ਰੇਮ ਰੱਖਣ ਵਾਲੇ ਹੋ ਜਾਣ ਮੇਰੇ ਖੁਦਾਵੰਦ ਜੀ। ਜਿੰਨੇ ਵੀ ਜਨ ਖੁਦਾ ਵਿਸ਼ਵਾਸੀ ਹੋਣ ਦੇ ਬਾਅਦ ਵੀ ਅਨੇਕਾਂ ਪਾਪ 'ਚ ਪਏ ਹੋਏ ਨੇ, ਉਹਨਾਂ ਦੀ ਲਾਈਫ ਦੇ ਵਿੱਚੋਂ ਹਰ ਤਰ੍ਹਾਂ ਦਾ ਪਾਪ ਨਾਸ਼ ਭਸਮ ਖਤਮ ਹੋ ਜਾਵੇ ਖੁਦਾਵੰਦ ਜੀ। ਹਰ ਬਦੀ ਬੁਰਾਈ ਪਾਪ ਨਾਸ਼ ਭਸਮ ਖਤਮ ਕਰ ਦੇ ਖੁਦਾ। ਤੁਹਾਡੀ ਸਾਮਰਥ, ਤੁਹਾਡੀ ਆਸ਼ੀਸ਼, ਤੁਹਾਡੀ ਬਲੈਸਿੰਗ ਨੂੰ ਰਿਲੀਜ਼ ਕਰ ਦੇ ਖੁਦਾਵੰਦ। ਤੁਹਾਡੀ ਆਸ਼ੀਸ਼, ਤੁਹਾਡੀ ਗ੍ਰੇਸਫੁਲ ਕਿਰਪਾ ਹੁਣ ਤੋਂ ਲੈ ਕੇ ਸਦਾ ਤੱਕ ਇਹਨਾਂ ਦੇ ਉੱਤੇ ਉਤਰੇ ਮੇਰੇ ਪ੍ਰਭੂ ਯਹੋਵਾ। ਤੁਹਾਡਾ ਦਇਆ ਵਾਲਾ ਹੱਥ ਸਦੀਪਕ ਕਾਲ ਤੱਕ ਇਹਨਾਂ ਦੀਆਂ ਜ਼ਿੰਦਗੀਆਂ ਉੱਤੇ ਠਹਿਰ ਜਾਵੇ ਮੇਰੇ ਖੁਦਾਵੰਦ। ਰੂਹ ਪਾਕ ਹਰ ਇੱਕ ਦੀ ਮਦਦ, ਸਹਾਇਤਾ, ਅਗਵਾਈ ਕਰੇ ਖੁਦਾ, ਔਰ ਸੱਚਾ ਸਹਾਇਕ ਪਵਿੱਤਰ ਆਤਮਾ ਸਭ ਦੇ ਨਾਲ ਹੋਵੇ ਮੇਰੇ ਖੁਦਾਵੰਦ ਜੀ। ਪਵਿੱਤਰ ਆਤਮਾ ਸਦਾ ਤੋਂ ਲੈ ਕੇ ਸਦਾ ਤੱਕ ਹਰ ਇੱਕ ਦੀ ਮਦਦ ਕਰੇ ਮੇਰੇ ਜੀਵਤੇ ਖੁਦਾਵੰਦ। ਜਿੰਨੇ ਵੀ ਪਰਿਵਾਰ ਹਰ ਤਰ੍ਹਾਂ ਦੇ ਪਾਪ ਤੋਂ ਛੁਟਕਾਰੇ ਦੇ ਲਈ ਲਗਾਤਾਰ ਦੁਆਵਾਂ ਕਰ ਰਹੇ ਨੇ ਖੁਦਾ, ਸਭ ਤਰ੍ਹਾਂ ਦਾ ਪਾਪ, ਹਰ ਨਸ਼ਾ, ਹਰ ਵਿਭਚਾਰ, ਗਲਤ ਸੰਗਤੀ, ਹਰ ਇੱਕ ਜਾਦੂ ਟੂਣਾ, ਹਰ ਇੱਕ ਜਾਦੂ ਟੂਣੇ ਦੇ ਪ੍ਰਭਾਵ ਦੇ ਕਰਕੇ ਆਇਆ ਹਰ ਇੱਕ ਕਲੇਸ਼, ਹਰ ਝਗੜੇ ਨਾਸ਼, ਭਸਮ, ਖਤਮ ਹੋ ਜਾਣ। ਪੂਰੇ ਪਰਿਵਾਰ, ਪੂਰੇ ਘਰਾਣੇ ਤੁਹਾਡੇ ਨਾਮ 'ਚ ਬਰਕਤ ਨੂੰ ਪਾ ਲੈਣ। ਹਰ ਪਰਿਵਾਰ ਦੇ ਉੱਤੇ ਤੁਹਾਡੀ ਆਸ਼ੀਸ਼ ਨੂੰ ਮੰਗਦੇ ਮੇਰੇ ਖੁਦਾ। ਹਰ ਸ਼ਰਾਪ ਤੋਂ ਹਰ ਛੁਟਕਾਰੇ ਕਰਦੇ ਪਿਤਾ ਪਰਮੇਸ਼ਰ, ਹਰ ਬੰਧਨ ਨੂੰ ਤੋੜਦੇ ਮੇਰੇ ਪ੍ਰਭੂ ਜੀ। ਪ੍ਰਾਰਥਨਾ ਕਰਦੇ ਖੁਦਾ ਉਹਨਾਂ ਸਾਰੇ ਭੈਣਾਂ ਭਾਈਆਂ ਲਈ ਜੋ ਇਹਨਾਂ ਦੁਆਵਾਂ ਪ੍ਰਾਰਥਨਾਵਾਂ ਨੂੰ ਜ਼ਰੂਰਤਮੰਦਾਂ ਤੱਕ ਸ਼ੇਅਰ ਕਰਦੇ ਨੇ। ਇਹਨਾਂ ਦੇ ਜੋ ਵੀ ਸੁਸਮਾਚਾਰ ਫੈਲਾਉਣ ਦੇ ਤਰੀਕੇ ਯਿਸੂ ਨਾਮ 'ਚ ਮੁਬਾਰਕ ਹੋ ਜਾਣ ਮੇਰੇ ਖੁਦਾ। ਜੋ ਵੀ ਆਪਣੇ ਦਾਨ, ਆਪਣੇ ਬੀਜ, ਆਪਣੀ ਆਫਰਿੰਗ ਨੂੰ ਤੁਹਾਡੇ ਹਜ਼ੂਰ ਬੀਜਦੇ ਨੇ ਖੁਦਾ, ਇਹਨਾਂ ਦਾ ਬੀਜਣਾ ਹਜ਼ਾਰ ਗੁਣਾ ਵੱਢਣਾ ਹੋਵੇ ਖੁਦਾਵੰਦ ਜੀ। ਜਿਨ੍ਹਾਂ ਹੱਥਾਂ ਦੁਆਰਾ ਬੀਜੇ ਜਾਣ, ਹੱਥ ਮੁਬਾਰਕ ਹੋਣ। ਜਿਨ੍ਹਾਂ ਕਾਰੋਬਾਰਾਂ 'ਚੋਂ ਨਿਕਲਣ, ਕਾਰੋਬਾਰ ਬਰਕਤ ਵਾਲੇ ਹੋਣ। ਜੋ ਵੀ ਬੀਜਣ, ਹਜ਼ਾਰ ਗੁਣਾ ਪ੍ਰਤੀਫਲ ਲੈ ਕੇ ਆਉਣ ਮੇਰੇ ਖੁਦਾ। ਪੂਰੇ ਪਰਿਵਾਰ, ਪੂਰੇ ਘਰਾਣੇ ਤੁਹਾਡੇ ਨਾਮ 'ਚ ਫਲਵੰਤ ਹੋਣ ਮੇਰੇ ਪ੍ਰਭੂ ਜੀ। ਦੁਆ ਕਰਦੇ ਮੇਰੇ ਪ੍ਰਭੂ, ਇਹਨਾਂ ਘਰਾਂ ਵਿੱਚ ਰੱਖੇ ਇਸ ਜ਼ਿੰਦਾ ਪਾਕ ਲਹੂ ਲਈ ਮੇਰੇ ਖੁਦਾਵੰਦ ਜੀ। ਇਸ ਜਲ ਔਰ ਤੇਲ ਨੂੰ ਤੁਹਾਡੇ ਨਾਮ 'ਚ ਮਸਹ ਕਰਦੇ ਖੁਦਾਵੰਦ ਜੀ। ਅੱਜ ਤੇ ਮਸਹ ਕੀਤਾ ਹੋਇਆ ਪਵਿੱਤਰ ਲਹੂ ਜਦ ਵੀ ਰੋਗੀਆਂ ਤੇ ਲਗਾਇਆ ਜਾਵੇ, ਰੋਗੀ ਛੁਟਕਾਰਾ ਪਾਉਣ। ਘਰਾਂ ਦੇ ਚਾਰੋਂ ਓਰ ਲਗਾਇਆ ਜਾਵੇ, ਘਰ ਸ਼ੁੱਧ ਕੀਤੇ ਜਾਣ, ਜਾਦੂ ਟੋਣੇ ਨਾਸ਼ ਹੋਣ, ਹਰ ਸ਼ੈਤਾਨੀ ਸ਼ਕਤੀ ਸ਼ਰਮਿੰਦਾ ਹੋਵੇ, ਕਾਲੇ ਸਾਏ ਦੂਰ ਕੀਤੇ ਜਾਣ, ਹਰ ਪਾਪ, ਹਰ ਸ਼ਰਾਪ ਨਾਸ਼ ਹੋ ਜਾਣ। ਪੂਰੇ ਪਰਿਵਾਰ ਤੁਹਾਡੇ ਨਾਮ 'ਚ ਬਲ, ਤਾਕਤ ਅਤੇ ਬਰਕਤ ਨੂੰ ਪਾ ਲੈਣ। ਪੂਰੇ ਪਰਿਵਾਰਾਂ ਉੱਤੇ ਤੁਹਾਡੀ ਆਸ਼ੀਸ਼, ਤੁਹਾਡੀ ਗ੍ਰੇਸ ਨੂੰ ਮੰਗਦੇ ਖੁਦਾ। ਸਵਰਗ ਤੋਂ ਸੱਚੀ ਸਹਾਇਤਾ ਨੂੰ ਰਿਲੀਜ਼ ਕਰਦੇ ਮੇਰੇ ਪਰਮੇਸ਼ਰ। ਪ੍ਰਾਰਥਨਾ ਯਿਸੂ ਨਾਮ ਦੇ ਵਿੱਚ ਮੰਗਦੇ ਹਾਂ। ਆਮੀਨ, ਆਮੀਨ, ਆਮੀਨ।
ਸਾਰੀ ਕਲੀਸਿਆ ਨੂੰ ਪਿਆਰ ਭਰੀ ਜੈ ਮਸੀਹ ਦੀ। ਅੱਜ ਦੀ ਇਸ ਪ੍ਰਾਰਥਨਾ ਸਭਾ ਨੂੰ ਸੁਣਨਾ ਤੁਹਾਡੇ ਲਈ ਆਸ਼ੀਸ਼ ਤੇ ਬਰਕਤ ਦਾ ਕਾਰਨ ਬਣੇ। ਅਗਰ ਤੁਸੀਂ ਵੀ ਸਿਸਟਰ ਮਨਪ੍ਰੀਤ ਨਾਲ ਆਪਣੇ ਪਰਿਵਾਰ ਦੀਆਂ ਸਮੱਸਿਆਵਾਂ ਸੰਬੰਧੀ ਗੱਲ ਕਰਨੀ ਅਤੇ ਪ੍ਰਾਰਥਨਾ ਕਰਵਾਉਣੀ ਚਾਹੁੰਦੇ ਹੋ, ਤਾਂ ਇਸ ਨੰਬਰ ਤੇ 6280896731 ਤੇ ਕਾਲ ਕਰਕੇ ਜਾਂ WhatsApp ਤੇ ਮੈਸੇਜ ਕਰਕੇ ਆਪਣੀ ਪ੍ਰੇਅਰ ਰਿਕੁਐਸਟ ਲਿਖਵਾ ਸਕਦੇ ਹੋ। ਪ੍ਰੇਅਰ ਲਾਈਨ ਨੰਬਰ ਤੇ ਕਾਲ ਕਰਨ ਦਾ ਸਮਾਂ ਸਵੇਰੇ 8 ਤੋਂ ਸ਼ਾਮ 8 ਤੱਕ ਦਾ ਹੈ। ਕਿਰਪਾ ਕਰਕੇ ਸਵੇਰੇ 8 ਤੋਂ ਪਹਿਲਾਂ ਅਤੇ ਸ਼ਾਮ 8 ਤੋਂ ਬਾਅਦ ਕਾਲ ਨਾ ਕੀਤੀ ਜਾਵੇ। ਧੰਨਵਾਦ। ਜੈ ਮਸੀਹ ਦੀ।